ਜਦੋਂ jahangir ਨੂੰ ਚੁੱਭਦਾ ਸੀ guru arjan dev ji ਨੂੰ ਸੰਗਤਾਂ ਵੱਲੋਂ ਸੱਚੇ ਪਾਤਸ਼ਾਹ ਕਹਿਣਾ। ਸ਼ਹੀਦਾਂ ਦੇ ਸਰਤਾਜ guru arjan dev ji ਨੂੰ ਸਿਰਫ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਨਹੀਂ ਕੀਤਾ ਗਿਆ, ਸਗੋਂ ਹੋਰ ਵੀ ਕਈ ਤਸੀਹੇ ਦਿੱਤੇ ਗਏ ਸਨ। ਤੁਹਾਨੂੰ ਇਹ ਵੀ ਦੱਸਦੇ ਹਾਂ ਕਿ ਇੱਕ ਵਾਰ ਚੰਦੂ ਨੇ ਆਪਣੀ ਧੀ ਦਾ ਰਿਸ਼ਤਾ ਗੁਰੂ ਸਾਹਿਬ ਦੇ ਪੁੱਤਰ ਲਈ ਭੇਜਿਆ। ਪੁਰੋਹਿਤਾਂ ਨੇ ਰਿਸ਼ਤਾ ਪੱਕਾ ਕਰ ਦਿੱਤਾ ਤੇ ਬਾਅਦ 'ਚ ਚੰਦੂ ਨੇ ਗੁਰੂ ਸਾਹਿਬ ਦਾ ਨਿਰਾਦਰ ਕੀਤਾ। ਪੁਰੋਹਿਤਾਂ ਨੂੰ ਕਿਹਾ ਕਿ ਚੁਬਾਰੇ ਦੀ ਇੱਟ ਮੋਰੀ ਨੂੰ ਲਗਾ ਰਹੇ ਹੋ, ਜਿਸ ਦਾ ਸੰਗਤਾਂ ਵੱਲੋਂ ਵਿਰੋਧ ਕੀਤਾ ਗਿਆ। ਗੁਰੂ ਅਰਜਨ ਪਾਤਸ਼ਾਹ ਨੂੰ ਰਿਸ਼ਤੇ ਲਈ ਮਨ੍ਹਾ ਕਰਨ ਲਈ ਸੰਗਤ ਨੇ ਚਿੱਠੀ ਲਿਖੀ ਤਾਂ ਗੁਰੂ ਪਾਤਸ਼ਾਹ ਨੇ ਰਿਸ਼ਤੇ ਨੂੰ ਮਨ੍ਹਾ ਕਰ ਦਿੱਤਾ, ਜਿਸ ਤੋਂ ਬਾਅਦ ਚੰਦੂ ਦੀ ਈਰਖਾ ਸ਼ੁਰੂ ਹੋਈ। ਉਸਨੇ ਗੁਰੂ ਸਾਹਿਬ ਨੂੰ 1 ਲੱਖ ਰੁਪਇਆ ਭੇਜਿਆ ਕਿ ਰਿਸ਼ਤਾ ਮੰਨ ਲਵੋ, ਪਰ ਗੁਰੂ ਸਾਹਿਬ ਨੇ ਇਹ ਕਹਿ ਕੇ ਮਨ੍ਹਾ ਕਰ ਦਿੱਤਾ, ਹੁਣ ਤਾਂ ਤੂੰ ਸਾਰਾ ਜਗਤ ਵੀ ਦਾਜ ਵਿੱਚ ਦੇਵੇਂ ਤਾਂ ਤਾਂ ਵੀ ਰਿਸ਼ਤਾ ਕਬੂਲ ਨਹੀਂ ਹੋਵੇਗਾ। ਸੰਗਤ ਦਾ ਹੁਕਮ ਸਿਰ ਮੱਥੇ ਹੈ। ਇਸ ਤੋਂ ਬਾਅਦ ਦੀਵਾਨ ਚੰਦੂ guru arjan dev ji ਖਿਲਾਫ ਲਾਹੌਰ ਦਰਬਾਰ ਵਿੱਚ ਜ਼ਹਿਰ ਉਗਲਣ ਲੱਗਾ। ਹਰ ਰੋਜ਼ ਗੁਰੂ ਘਰ ਖਿਲਾਫ ਵਿਉਂਤਾਂ ਘੜਨ ਲੱਗਾ। jahangir ਦੇ ਰਾਜਗੱਦੀ ਤੇ ਬੈਠਣ ਤੋਂ ਬਾਅਦ ਚੰਦੂ ਦੀਆਂ ਆਸਾਂ ਨੂੰ ਬੂਰ ਪਿਆ ਤੇ ਚੰਦੂ ਦੀਆਂ ਚੁਗਲੀਆਂ ਤੇ jahangir ਦੀ ਨਫ਼ਰਤ ਨੇ ਗੁਰੂ ਪਾਤਸ਼ਾਹ ਦੀ ਸ਼ਹਾਦਤ ਦਾ ਮੁੱਢ ਬੰਨ੍ਹਿਆ। ਗੁਰੂ ਪਾਤਸ਼ਾਹ ਦੀ ਸ਼ਹਾਦਤ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਇਸ ਗੱਲ ਲਈ ਤਿਆਰ ਕੀਤਾ ਕਿ ਹੁਣ ਸ਼ਸਤਰਧਾਰੀ ਹੋਣਾ ਜ਼ਰੂਰੀ ਹੈ।